ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਕੱਲ ਜਿਵੇਂ ਹੀ ਆਮ ਆਦਮੀ ਪਾਰਟੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਕੀਤੀ ਗਈ ਅਨਮੋਲ ਗਗਨ ਮਾਨ ਵੱਲੋਂ ਕਿ ਜੋ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਉਹ ਮੇਰਾ ਅਸਤੀਫਾ ਸਵੀਕਾਰ ਕਰਨ, ਤੇ ਦੂਸਰੇ ਪਾਸੇ ਜੋ ਪੰਜਾਬ ਦੇ ਵਿੱਚ ਤਰਥੱਲੀ ਮੱਚ ਗਈ ਕਿ ਅਚਾਨਕ ਅਜਿਹਾ ਕੀ ਹੋਇਆ ਕਿ ਅਨਮੋਲ ਗਗਨ ਮਾਨ ਜੋ ਪਾਰਟੀ ਛੱਡ ਕੇ ਬਾਹਰ ਚਲੇ ਗਏ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨਾਲ ਉਹ ਤਿੰਨ ਦਿਨ ਪਹਿਲਾਂ ਹੀ ਦੇਖੇ ਗਏ ਸੀ ਤੇ ਬਾਅਦ ਵਿੱਚ ਇਹ ਵੀ ਗੱਲਾਂ ਸੁਣਨ ਨੂੰ ਆਈਆਂ ਕਿ ਬਹੁਤ ਵੱਡਾ ਐਲਾਨ ਕਰਨ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਕਿ ਅਜੇ ਤਾਂ ਇਹ ਸਿਰਫ ਅਨਮੋਲ ਗਗਨ ਮਾਨ ਵੱਲੋਂ ਹੀ ਪਾਰਟੀ ਛੱਡੀ ਗਈ ਹੈ, ਲੇਕਿਨ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਜੋ ਹੈ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਸਕਦੇ ਹਨ। ਇਸ ਬਾਰੇ ਤਾਂ ਬਾਅਦ ਚੋਂ ਗੱਲ ਕਰਾਂਗੇ, ਲੇਕਿਨ ਪਹਿਲਾਂ ਗੱਲ ਕਰਦੇ ਹਾਂ ਜੀ ਜੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ, ਜਿਨ੍ਹਾਂ ਵੱਲੋਂ ਸਾਰਾ ਹੀ ਕੰਮ ਖੁਦ ਸਾਂਭਿਆ ਜਾਂਦਾ ਹੈ। ਪੰਜਾਬ ਦੇ ਵਿੱਚ ਜੋ ਵੀ ਕੰਮ ਹੁੰਦਾ, ਚਪੜਾਸੀ ਤੋਂ ਲੈ ਕੇ ਵੱਡੇ ਜੋ ਵੀ ਆਫੀਸਰ ਨੇ, ਅਹੁਦੇਦਾਰ ਨੇ, ਉਹਨਾਂ ਦੀ ਬਦਲੀ ਕਿੱਥੇ ਕਰਨੀ ਹੈ, ਕਿਵੇਂ ਕਰਨੀ ਹੈ, ਜਿਸ ਦਾ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਹੈ ਕਿ ਸਿਰਫ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਸਿਰਫ ਉਹਨਾਂ ਨੂੰ ਇੱਕ ਰਬੜ ਦੀ ਮੋਹਰ ਤਰ੍ਹਾਂ ਹੀ ਵਰਤਿਆ ਜਾਂਦਾ ਹੈ, ਲੇਕਿਨ ਜੋ ਪੰਜਾਬ ਦੇ ਵਿੱਚ ਵੱਡੇ ਫੈਸਲੇ ਲਏ ਜਾਂਦੇ ਨੇ ਉਹ ਦਿੱਲੀ 'ਚ ਬੈਠੇ ਹੋਏ ਲੋਕ ਲੈ ਰਹੇ ਨੇ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਇਹ ਗੱਲ ਕਹਿੰਦੇ ਨਜ਼ਰ ਆਉਂਦੇ ਨੇ ਕਿ ਮੈਂ ਪੰਜਾਬ ਦੇ ਲੋਕਾਂ ਨਾਲ ਜੋ ਵੱਡੇ ਵੱਡੇ ਵਾਅਦੇ ਕੀਤੇ ਨੇ, ਲੋਕ ਉਹਨਾਂ ਦਾ ਖਮਿਆਜਾ ਮੇਥੋਂ ਮੰਗਦੇ ਨੇ। ਦੂਸਰੇ ਪਾਸੇ ਜਿੱਥੇ ਬੀਬੀ ਅਨਮੋਲ ਕੌਰ, ਅਨਮੋਲ ਮਾਨ ਕੌਰ ਵੀ ਜੋ ਛੱਡ ਕੇ ਪਾਰਟੀ ਬਾਹਰ ਚਲੇ ਗਏ ਨੇ, ਜਿਹੜੇ ਕਹਿੰਦੇ ਸੀ ਅਸੀਂ ਪੰਜ ਮਿੰਟਾਂ ਵਿੱਚ ਹੀ ਐਮਐਸਪੀ ਲੈ ਦਿਆਂਗੇ, ਤਾਂ ਉਹਨਾਂ ਵੱਲੋਂ ਵੀ ਪਾਰਟੀ ਛੱਡ ਦਿੱਤੀ ਗਈ ਹੈ। ਜਿੱਥੇ ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਉਹਨਾਂ ਦਾ ਕਹਿਣਾ ਹੈ ਕਿ ਲੋਕ ਸਾਡੇ ਤੋਂ ਗੱਲਾਂ ਇਸ ਗੱਲਾਂ ਦਾ ਜਵਾਬ ਪੁੱਛਦੇ ਨੇ ਤੇ ਅਸੀਂ ਜਵਾਬ ਕੀ ਦਈਏ। ਜਿੱਥੇ ਇਹ ਵੀ ਵੱਡੀ ਖਬਰ ਨਿਕਲ ਕੇ ਆਈ ਕਿ ਉਹ ਖਡੂਰ ਸਾਹਿਬ ਤੋਂ ਵੀ ਜੋ ਹੈ ਚੋਣਾਂ ਦੇ ਵਿੱਚ ਸੀਟ ਲੜ ਸਕਦੇ ਨੇ, ਕਿਉਂਕਿ ਉਹਨਾਂ ਦੇ ਜੋ ਹਸਬੈਂਡ ਨੇ, ਪਤੀ ਨੇ ਅਨਮੋਲ ਗਗਨ ਮਾਨ ਦੇ, ਉਹ ਵੱਡੇ ਉੱਥੋਂ ਦੇ ਕਾਂਗਰਸ ਆਗੂ ਆਗੂ ਨੇ। ਤਾਂ ਜਿੱਥੇ ਕਾਫੀ ਖਬਰਾਂ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਅਸਤੀਫਾ ਦੇਣ ਦੀਆਂ ਗੱਲਾਂ ਸਾਹਮਣੇ ਆ ਰਹੀਆਂ, ਇਹ ਅਸੀਂ ਨਹੀਂ ਕਹਿ ਰਹੇ, ਇਹ ਪੰਜਾਬ ਦੇ ਵਿੱਚ ਵੱਡੇ ਇੱਕ ਐਮਪੀ ਵੱਲੋਂ ਕਿਹਾ ਗਿਆ ਹੈ। ਤੁਹਾਨੂੰ ਪਹਿਲਾਂ ਸੁਣਾ ਦਿੰਦੇ ਹਾਂ ਕਿ ਉਹਨਾਂ ਨੇ ਕੀ ਗੱਲ ਕੀਤੀ ਹੈ।
ਇਹ ਤੇ ਮਾਨ ਦਾ ਅਸਤੀਫਾ ਹੈ, ਮੈਨੂੰ ਡਰ ਹੈ Bhagwant mann ਵੀ ਅਸਤੀਫਾ ਦੇਣ ਵਾਲੇ ਜੀ ਆ, ਕਿਉਂਕਿ ਜਿੰਨਾ ਦਬਾਅ ਉਹਦੇ ਤੇ ਉਹ ਤੁਹਾਡੇ ਸਾਹਮਣੇ ਹੀ। ਕਿਉਂਕਿ ਕਿਉਂਕਿ ਇੰਟਰਫੇਰੈਂਸ ਦੇਖੋ, ਜਿਹੜੇ ਚੁਣੇ ਹੋਏ ਨੁਮਾਇੰਦਿਆਂ ਦੇ ਵਿੱਚ ਹਾਰੇ ਹੋਏ ਬੰਦੇ ਆ ਕੇ ਇੰਟਰਫੇਰੈਂਸ ਕਰਨਗੇ, ਉਹ ਤੇ ਪਰੇਸ਼ਾਨ ਹੋਣੀ ਹੀ ਨਹੀਂ। ਇਸ ਵੇਲੇ ਪੰਜਾਬ ਦੇ ਜਿਹੜੇ ਚੁਣੇ ਹੋਏ, ਚਲੋ ਉਹਨਾਂ ਨੇ ਕਿੰਨਾ ਕੰਮ ਕੀਤਾ ਨਹੀਂ ਕੀਤਾ, ਪੰਜਾਬ ਦਾ ਮਸਲਾ ਹੈ, ਉਹ ਪੰਜਾਬ ਤੈਅ ਕਰੇਗਾ। ਪਰ ਉਹਨਾਂ ਵੱਲੋਂ ਜਿਸ ਤਰੀਕੇ ਨਾਲ ਉਹਨਾਂ ਦੇ ਮਤਲਬ ਮਿਲਿਆ ਨਹੀਂ ਜਾ ਰਿਹਾ, ਸੀਐਮ ਹਾਊਸ ਉਹਨਾਂ ਨੂੰ ਮਿਲਣਾ ਔਖਾ ਹੋਇਆ ਪਿਆ ਵਾ, ਫੈਸਲੇ ਉਹ ਲੈ ਰਹੇ ਨੇ ਕਿਹੜਾ ਅਫਸਰ ਲੱਗਣਾ ਕਿਹੜਾ ਨਹੀਂ ਲੱਗਣਾ, ਤੇ ਕੁਦਰਤੀ ਗੱਲ ਹੈ ਨਾ ਮੰਤਰੀ ਵੀ ਦਬਾਅ 'ਚ ਨੇ। ਸੋ ਇਹ ਸੰਬੰਧੀ ਦਿੱਲੀ ਦਾ ਜਿਹੜਾ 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 ਗੈਰ ਸੰਵਿਧਾਨਿਕ ਤੌਰ ਤੇ ਜਿਹੜਾ ਉਹਨਾਂ ਵੱਲੋਂ ਪੰਜਾਬ ਨੂੰ ਚਲਾਇਆ ਜਾ ਰਿਹਾ, ਇਹਦਾ ਪ੍ਰੈਸ਼ਰ ਉਹਨਾਂ ਦੇ ਐਮਐਲਏ ਤੇ ਵੀ ਆ, ਉਹਨਾਂ ਦੇ ਮੰਤਰੀਆਂ ਤੇ।
ਅੱਛਾ ਸਰ, ਪਰ ਅਨਮੋਲ ਮਾਨ ਇੱਕ ਪੰਜਾਬ ਦਾ ਇੱਕ ਬਹੁਤ ਚਰਚਿਤ ਗਾਇਕ ਸੀ, ਬਹੁਤ ਵਧੀਆ ਸਿੰਗਰ ਵੀ ਸਨ ਔਰ ਕਾਫੀ ਮਿਹਨਤੀ ਆਮ ਆਦਮੀ ਪਾਰਟੀ ਦੁਆਰਾ ਸਰ।
ਦੇਖੋ, ਇਹ ਹੁਣ ਆਮ ਆਦਮੀ ਪਾਰਟੀ ਤੈਅ ਕਰੇ ਉਹਨਾਂ ਦੇ। ਦੇਖੋ, ਜਿਹੜੇ ਪਹਿਲੀ ਗੱਲ ਤੇ ਲੋਕ ਆਪ ਭੱਜੇ ਜਾ ਰਹੇ, ਜੇ ਕੋਈ ਕੁੰਵਰ ਵਿਜੇ ਪ੍ਰਤਾਪ ਵਰਗੇ ਚੰਗੇ ਕੰਮ ਆਂਦੇ ਉਹਦੇ ਅਸੀਂ ਵੀ ਨਹੀਂ ਕਰਨਾ, ਉਹ ਵੀ ਦਿੱਲੀ ਵਾਲਿਆਂ ਨੇ ਤੈਅ ਕੀਤਾ। ਔਰ ਇਹ ਜਿਹੜੇ ਦਿੱਲੀ ਵਾਲੇ ਤੈਅ ਕਰ ਰਹੇ ਨੇ, ਇਹ ਪੰਜਾਬ ਵਾਸਤੇ ਠੀਕ ਨਹੀਂਗਾ, ਪੰਜਾਬ ਦੀ ਗੈਰਤ ਵਾਸਤੇ ਵੀ ਠੀਕ ਨਹੀਂਗਾ। ਇਹ ਲੋਕ ਗਲਤ ਗੈਰ ਸੰਵਿਧਾਨਿਕ ਤਰੀਕੇ ਨਾਲ ਇੰਟਰਫੇਅਰ ਕਰ ਰਹੇ ਨੇ ਔਰ ਉਹਨਾਂ ਦੇ ਲੋਕ ਲੱਗੇ ਨੇ, ਕੋਠੀਆਂ ਸਾਰੀਆਂ ਸਰਕਾਰੀ ਉਹਨਾਂ ਵੱਲੀਆਂ ਨੇ। ਇਹ ਵਿਚਾਰੇ ਕੀ ਕਰਨ? ਜਿਹੜੇ ਪੰਜਾਬ ਦੇ ਮੈਂਬਰ ਪਾਰਲੀਮੈਂਟ ਦਿੱਲੀ 'ਚ ਵੀ ਨੇ ਨਾ, ਉਹਨਾਂ ਦੇ ਸਾਰੀਆਂ ਸਰਕਾਰੀ ਕੋਠੀਆਂ ਆਮ ਆਦਮੀ ਪਾਰਟੀ ਦੇ ਹਾਰੇ ਹੋਏ ਬੰਦਿਆਂ ਕੋਲ ਨੇ, ਉਹ ਵਿਚਾਰੇ ਸਾਰੇ ਬਾਹਰ ਨੇ, ਚਾਹੇ ਚਾਹੇ ਭਜਨ ਮਾਨ।
ਇਹ ਗੁਰਜੀਤ ਸਿੰਘ ਐਮਪੀ ਜੋ ਗੁਰਜੀਤ ਸਿੰਘ ਔਜਲਾ ਹੈ, ਉਹ ਇਹ ਗੱਲ ਕਹਿ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜੋ ਦਿੱਲੀ ਤੋਂ ਆਏ ਹੋਏ ਲੋਕਾਂ ਨੇ ਘੇਰਾ ਪਾ ਰੱਖਿਆ ਹੈ ਪੰਜਾਬ ਨੂੰ, ਪਹਿਲਾਂ ਵੀ ਜੋ ਦਿੱਲੀ ਦੇ ਵਿੱਚੋਂ ਆਈਆਂ ਸਰਕਾਰਾਂ ਸੀ ਉਹਨਾਂ ਨੇ ਕੁਝ ਚੰਗਾ ਨਹੀਂ ਕੀਤਾ ਪੰਜਾਬ ਦੇ ਲਈ, ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤਾਂ ਉਹਨਾਂ ਦੀ ਜੋ ਹੈ ਅਹੁਦੇ ਉੱਤੇ ਕੰਮ ਨਹੀਂ ਕਰਨ ਦਿੱਤਾ ਜਾਂਦਾ। ਉਹਨਾਂ ਦੇ ਉੱਤੇ ਬੈਠੇ ਹੋਏ ਲੋਕ ਦਿੱਲੀ ਦੇ ਵਿੱਚੋਂ ਆਰਡਰ ਪਾਸ ਕਰ ਰਹੇ ਨੇ, ਉਸ ਦੇ ਮੁਤਾਬਿਕ ਚੱਲ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਤਾਂ ਹੀ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣਾ ਅਹੁਦਾ, ਆਪਣਾ ਅਸਤੀਫਾ ਦੇ ਸਕਦੇ ਨੇ। ਤਾਂ ਇਹ ਜੋ ਗੁਰਜੀਤ ਸਿੰਘ ਨੇ ਔਜਲਾ, ਉਹਨਾਂ ਵੱਲੋਂ ਆਈ ਰਿਪੋਰਟ ਹੈ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਹਾਜ਼ਰ ਹੋਵਾਂਗੇ।